ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕਾਂ ਦੇ ਅਕਸਰ ਹੀ ਰੱਬ ਦੇ ਨਾਲ ਗਿਲੇ ਸ਼ਿਕਵੇ ਰਹਿੰਦੇ ਹਨ ਔਰ ਰੱਬ ਦੇ ਕੋਲੋਂ ਕੁਝ ਨਾ ਕੁਝ ਮੰਗਣ ਦੇ ਵਿੱਚ ਜੋ ਕਿ ਹਮੇਸ਼ਾ ਹੀ ਤਿਆਰ ਰਹਿੰਦੇ ਨੇ। ਕਿ ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਵੀਰ ਦੇ ਜੋ ਕਿ ਦੋਨੋਂ ਹੱਥ ਨਹੀਂ ਹਨ, ਬਟ ਫਿਰ ਵੀ ਜੋ ਕਿ ਮਿਸਤਰੀ ਦਾ ਕੰਮ ਕਰਦਾ ਨਜ਼ਰ ਆ ਰਿਹਾ ਹੈ। ਕਿ ਦੋਸਤੋ, ਸਾਨੂੰ ਇਸ ਵੀਰ ਤੋਂ ਇਹ ਸਿੱਖਣਾ ਚਾਹੀਦਾ ਹੈ ਕਿ ਬਿਨਾਂ ਹੱਥਾਂ ਪੈਰਾਂ ਤੋਂ ਜਿਹਨੇ ਮਿਹਨਤ ਕਰਨੀ ਹੈ, ਉਹ ਕਰ ਵੀ ਸਕਦਾ ਹੈ। ਕਿ ਦੋਸਤੋ, ਇਸ ਕੰਮ ਕਰਨ ਲਈ ਬਹੁਤ ਵੱਡੀ ਕਲਾ ਚਾਹੀਦੀ ਹੈ, ਬਟ ਦੋਸਤੋ, ਇਹ ਵੀਰ ਜੋ ਕਿ ਬਿਨਾਂ ਹੱਥਾਂ ਤੋਂ ਹੀ ਇੱਕ ਕੰਧ ਦੀ ਚਨਾਈ ਕਰਦਾ ਨਜ਼ਰ ਆ ਰਿਹਾ ਹੈ। ਕਿ ਅੱਜ ਕੱਲ੍ਹ ਦੇ ਨੌਜਵਾਨ ਜੋ ਕਿ ਕੰਮ ਕਰਕੇ ਬਿਲਕੁਲ ਵੀ ਪਸੰਦ ਨਹੀਂ ਹਨ, ਬਿਲਕੁਲ ਵਿਹਲੇ ਘੁੰਮਦੇ ਫਿਰਦੇ ਨਜ਼ਰ ਆਉਂਦੇ ਹਨ। ਉੱਥੇ ਇਹ ਵੀਰ ਇੱਕ ਵੱਡੀ ਮਿਸਾਲ ਬਣਿਆ ਹੈ ਜੋ ਕਿ ਕੰਮ ਕਰਦਾ ਨਜ਼ਰ ਆ ਰਿਹਾ ਹੈ। ਕਿ ਜਿਨ੍ਹਾਂ ਦੇ ਹੱਥ ਪੈਰ ਬਿਲਕੁਲ ਸਲਾਮਤ ਹੁੰਦੇ ਹਨ, ਉਹ ਅੱਜ ਕੱਲ੍ਹ ਮੰਗਦੇ ਨਜ਼ਰ ਆ ਰਹੇ ਹਨ, ਕਿ ਲੋਕਾਂ ਕੋਲੋਂ ਭੀਖ ਮੰਗਣ ਦੀ ਜੋ ਕਿ ਉਹਨਾਂ ਨੂੰ ਆਦਤ ਪੈ ਚੁੱਕੀ ਹੈ। ਕਿ ਦੋਸਤੋ, ਇਸ ਵੀਰ ਨੂੰ ਜੋ ਕਿ ਵੱਡੀ ਸਲਾਮ ਬਣਦੀ ਹੈ ਜੋ ਕਿ ਬਿਨਾਂ ਹੱਥਾਂ ਤੋਂ ਚਨਾਈ ਦਾ ਕੰਮ ਕਰਦਾ ਨਜ਼ਰ ਆ ਰਿਹਾ ਹੈ ਔਰ ਚਨਾਈ ਦਾ ਕੰਮ ਜੋ ਕਿ ਬਹੁਤ ਹੀ ਸਫਾਈ ਦੇ ਨਾਲ ਕਰਦਾ ਹੈ। ਕਿ ਦੋਸਤੋ, ਤੁਸੀਂ ਇਸ ਵੀਰ ਲਈ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।